ਰਾਜ ਕਰੇਗਾ, ਰਾਜ ਕਰੇਗਾ। ਇਹਨਾਂ ਜੋ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖਾਂਦਾ, ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਤੋਂ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਇਹਨਾਂ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ। ਆਈ ਭਾਈ ਸਾਹਿਬ ਪ੍ਰਧਾਨ ਮੰਤਰੀ ਬਾਜੇਕੇ ਵੀਡੀਓ ਨੂੰ ਬੇਨਤੀ ਕਿ ਠੋਕ ਕੇ ਆਉਂਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉੱਤੇ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ।
ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਦੇ ਅੱਜ ਨੌਂ ਸਾਥੀਆਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪੇਸ਼ੀ ਦੇ ਲਈ ਲਿਜਾਂਦੇ ਸਮੇਂ ਪ੍ਰਧਾਨ ਮੰਤਰੀ ਬਾਜੇਕੇ ਦੇ ਵੱਲੋਂ ਪੁਲਿਸ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ। ਬਾਜੇਕੇ ਨੇ ਉੱਚੀ ਉੱਚੀ ਆਵਾਜ਼ ਦੇ ਵਿੱਚ ਕਿਹਾ ਕਿ ਅੰਮ੍ਰਿਤਪਾਲ ਸਿੰਘ ਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਹੈ, ਉਹਨਾਂ ਦੀ ਕੁੱਟਮਾਰ ਕੀਤੀ ਜਾ ਰਹੀ ਹੈ ਤੇ ਸੈਂਕੜੇ ਪੇਪਰਾਂ ਦੇ ਉੱਪਰ ਧੱਕੇ ਦੇ ਨਾਲ ਦਸਤਖਤ ਕਰਵਾਏ ਗਏ ਨੇ। ਅਜਨਾਲਾ ਥਾਣੇ ਹਮਲੇ ਦੇ ਵਿੱਚ ਢਾਈ ਸਾਲ ਦੇ ਬਾਅਦ ਮਾਮਲੇ ਦੀ ਸੁਣਵਾਈ ਅੰਮ੍ਰਿਤਸਰ ਦੀ ਜ਼ਿਲ੍ਹਾ ਅਦਾਲਤ ਵਿੱਚ ਹੋ ਰਹੀ ਹੈ, ਜਿੱਥੇ ਹੁਣ ਇਸ ਮਾਮਲੇ ਨੂੰ ਅਜਨਾਲਾ ਅਦਾਲਤ ਤੋਂ ਅੰਮ੍ਰਿਤਸਰ ਸ਼ਿਫਟ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਸਾਰੇ ਨੌਂ ਸਾਥੀਆਂ ਸਣੇ ਕੁੱਲ ਉਨਤਾਲੀ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪੇਸ਼ੀ ਦੇ ਮੌਕੇ ਤੇ ਮਾਹੌਲ ਉਸ ਸਮੇਂ ਜ਼ਿਆਦਾ ਗਰਮਾ ਜਾਂਦਾ ਹੈ ਜਦੋਂ ਵੱਡੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਅਦਾਲਤ ਦੇ ਬਾਹਰ ਇਕੱਠਾ ਹੁੰਦਾ ਹੈ। ਅੰਮ੍ਰਿਤਪਾਲ ਸਿੰਘ ਦੀ ਮਾਤਾ ਵੀ ਇਸ ਸਮੇਂ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਪੰਜਾਬ ਸਰਕਾਰ ਤੇ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸਿੱਧੇ ਇਲਜ਼ਾਮ ਲਗਾਏ ਗਏ ਨੇ। ਪਰ ਪ੍ਰਧਾਨ ਮੰਤਰੀ ਬਾਜੇਕੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਪੁਲਿਸ ਤਸ਼ੱਦਦ ਕਰ ਰਹੀ ਹੈ, ਕੁੱਟ ਮਾਰ ਕਰਕੇ ਧੱਕੇ ਦੇ ਨਾਲ ਉਹਨਾਂ ਸੈਂਕੜੇ ਪੇਪਰਾਂ ਦੇ ਉੱਪਰ ਦਸਤਖਤ ਕਰਵਾਏ ਗਏ ਨੇ। ਤਾਂ ਇਹ ਕੋਰਟ ਦੀਆਂ ਤਸਵੀਰਾਂ ਨੇ ਜਿੱਥੇ ਅਜਨਾਲਾ ਮਾਮਲੇ ਨੂੰ ਲੈ ਕੇ ਅੱਜ ਇਹਨਾਂ ਨੌਂ ਸਾਥੀਆਂ ਸਣੇ ਉਨਤਾਲੀ ਮੁਲਜ਼ਮਾਂ ਦੀ ਪੇਸ਼ੀ ਹੈ।
ਸਵੇਰ ਦੀ ਖੱਜਲ ਖਵਾਰੀ ਪਾਈ ਇਹਨਾਂ ਨੇ ਸਾਨੂੰ।
ਮੈਂ ਇੱਥੇ ਮਰ ਜੂਗੀ, ਮੈਂ ਨਹੀਂ ਜਾਣਾ ਇੱਥੇ ਮਿਲ ਕੇ ਜਾਣਾ, ਕਿਸੇ ਨੇ ਵੀ ਨਹੀਂ ਜਾਣਾਗਾ। ਵੀਰਪਾਲ ਕੌਰ। ਕੁਲਵੰਤ ਸਿੰਘ ਨੂੰ। ਜਾਂ ਸਾਨੂੰ ਦੱਸ ਦੇਣ, ਕਾਨੂੰਨ ਦੇ ਵਿੱਚ ਨਹੀਂ ਗਾ, ਅਦਾਲਤ 'ਚ ਨਹੀਂ ਮਿਲ ਸਕਦੇ ਅਸੀਂ, ਸਾਨੂੰ ਖੱਜਲ ਕਰੀ ਜਾਂਦੇ ਆ। ਕਿਤੇ ਕਿੱਧਰ ਕਰ ਦਿੰਦੇ, ਕਿਤੇ ਕਿਤੇ।
ਅਸੀਂ ਇਹਨਾਂ ਨੂੰ ਮਿਲਣ ਲਈ ਸਵੇਰ ਦੇ ਇਹਨਾਂ ਨੇ ਚੌਵਾਂ ਰਸਤਿਆਂ ਚੋਂ ਹੀ ਘੁੰਮ ਘੁੰਮ ਕੇ ਆ ਗਏ ਆ। ਕਦੀ ਇਹਨਾਂ ਨੇ ਕਿਹਾ ਉਸ ਰਸਤੇ ਚੱਲ ਜਾਓ, ਕਦੀ ਇਹਨਾਂ ਕਿਹਾ ਇਸ ਰਸਤੇ ਆ ਜਾਓ। ਚੌਵਾਂ ਰਸਤਿਆਂ 'ਚ ਅਸੀਂ ਸਵੇਰ ਦੇ ਖੱਜਲ ਹੋ ਗਏ ਆ। ਹੁਣ ਮੁੱਲ ਇਹਨਾਂ
ਅਸੀਂ ਅਰਦਾਸ ਕਰਦੇ ਆ ਇਸੇ ਤਰ੍ਹਾਂ ਇਹ ਵੀ ਆਪਣੇ ਪਰਿਵਾਰ
ਜਿਹੜੇ ਮਾੜੇ ਕਰਮ ਕਰਨ ਵਾਲੇ ਉਹਨਾਂ ਤੇ ਲਈ ਖੜੇ ਜੇ ਖੁੱਲੇ। ਇੱਕ ਮਿੰਟ ਮੰਮੀ, ਕਪੂਰਥਲੇ ਜੇਲ੍ਹ ਦੇ ਵਿੱਚ ਨਜ਼ਰਬੰਦ ਆ ਸਾਡਾ ਬ੍ਰਦਰ।
ਉਹਨਾਂ ਨੂੰ ਤੁਸੀਂ ਮਿਲਾਉਂਦੇ ਫਿਰਦੇ ਜੇ।
ਕੀ ਮਾੜਾ ਕੀਤਾ ਸੀ ਉਹਨਾਂ ਨੇ ਜਿਹੜਾ ਸਾਨੂੰ ਇਹਨਾਂ ਮਿਲਣ ਨਹੀਂ ਦਿੱਤਾ?
ਹੈਂ?
ਗੁਰਪ੍ਰੀਤ ਸਿੰਘ ਕਪੂਰਥਲਾ।
ਕਿੰਨੇ ਸਾਲ ਹੋ ਗਿਆ ਮਿਲਣ ਨਹੀਂ ਦਿੱਤਾ ਤੁਹਾਨੂੰ?
ਅਸੀਂ ਜੇਲ੍ਹ 'ਚ ਮਿਲਦੇ ਆ, ਪਰ ਅਸੀਂ ਇੱਥੇ ਕੋਰਟ 'ਚ ਮਿਲਣਾ ਸੀਗਾ। ਕੀ ਗੱਲ, ਸਾ- ਸਾਨੂੰ ਸਾਨੂੰ ਰਾਈਟ ਨਹੀਂ ਹੈਗਾ ਇੱਥੇ ਮਿਲਣ ਦਾ?
ਇਹ ਕੋਈ ਮੁਲਾਜ਼ਮਾਂ ਦੀ ਗੱਲ ਆ, ਹੱਥ ਫੜ ਲਿਆ ਤੇ ਕਦੀ ਕੁਛ ਕਰ ਲਿਆ।
ਇਹ ਗਾੜੀ ਹੋ ਹੋ ਕੇ ਰੋਕਦੇ। ਇਹਨਾਂ ਨੇ ਸਾਨੂੰ ਇੰਨਾ ਜ਼ਿਆਦਾ ਸਵੇਰ ਦਾ ਖੱਜਲ ਕੀਤਾ।
ਸਾਨੂੰ ਸਵੇਰ ਦਾ ਕਹਿੰਦੇ ਵੀ ਨਹੀਂ ਅਸੀਂ ਮਿਲਣ ਦੇਣਾ, ਸਾਨੂੰ ਖੱਜਲ ਖਰਾਬ ਨਾ ਕਰਦੇ।
ਇਹਨੂੰ ਕਹਿ, ਹਰਪਾਲ ਨੂੰ ਕਹਿ, ਤੂੰ ਆ ਕੇ ਦੱਸ ਕਿਹੜੀ ਕਮਾਈ ਕੀਤੀ ਆ।
ਇਹ ਹਰਪਾਲ ਕੋਲ ਹੀ ਆ ਜੋ ਕੁਛ ਹੈਗਾ।
ਕੱਲੀ ਕੱਲੀ ਚੀਜ਼ ਤੇ
ਭਗਵੰਤ ਮਾਨ ਨੇ ਅੱਗ ਨਹੀਂ ਲਾਈ? ਮੇਰੇ ਬੇਟੇ ਨੇ ਕਾਹਦੀ ਅੱਗ ਲਾਈ ਆ? ਜੇ ਲੋਕਾਂ ਦੇ ਪੁੱਤ ਬਚਾਉਂਦਾ ਸੀ ਤੂੰ ਅੱਗ ਲਾਈ ਸੀ? ਇਹ ਚਾਹੁੰਦੇ ਹੀ ਆ ਸਾਰੇ ਪੁਲਿਸ ਵਾਲੇ ਵੀ ਮਰ ਜਾਣ, ਇਹ ਵੀ ਰਲੇ ਨਾਲ ਸਰਕਾਰਾਂ ਦੇ। ਕੋਈ ਨਹੀਂ, ਜੋ ਮਰਜ਼ੀ ਲਾਈ ਜਾਣ, ਜੇ ਨਸ਼ੇ ਵਾਲੇ ਘੰਟਾ ਨੂੰ ਛੱਡ ਕੇ ਵੇਖਣ, ਛੱਡਣ।
ਨਹੀਂ ਨਹੀਂ, ਜਿੰਦੇ ਨਸ਼ੇ ਖਾਂਦੇ ਨੇ ਫਿਰ ਉਹਨੂੰ ਚੁੱਕੇ ਸੁੱਟ ਕੇ ਸੁੱਟਿਆ ਕਰਦੇ ਨਸ਼ੇੜੀਆਂ ਤੇ ਤਾਂ ਚੁੱਕਿਆ ਸੁੱਟਿਆ ਉਹਨਾਂ ਨੇ।
ਆਹੋ, ਡਿਬੜੂ ਡਿਬੜੂ ਕਰਕੇ ਕਰਨ ਨੂੰ ਰੱਖਿਆ ਇੱਕ ਘੰਟਾ ਛੱਡੋ ਉਹਨੂੰ, ਤੁਹਾਡੇ ਸਾਰਿਆਂ ਦਾ ਪਤਾ ਲੱਗ ਜਾ ਵੀ ਤੁਸੀਂ ਕੀ ਜੇ।
ਐਨਐਸਏ ਨਸ਼ੇੜੀਆਂ ਤੇ ਲੱਗਦੀ ਹੈ।
ਛੱਡੋ।
ਨਹੀਂ, ਦੱਸੋ ਨਾ, ਨਸ਼ੇੜੀਆਂ ਤੇ ਐਨਐਸਏ ਲੱਗਦੀ ਹੈ? ਤਿੰਨ ਤੀਹ ਤੀਹ ਸਾਲ ਐਨਐਸਏ ਲੱਗੀ ਹੈ ਇੱਥੇ।
ਆਹੋ, ਜੇ ਨਸ਼ਾ ਕਰਦਾ ਇਹਨਾਂ ਨੂੰ ਕਾਹਦਾ ਖਤਰਾ? ਉਹ ਤੋਂ ਕੀ ਖਤਰਾ? ਪੁਲਿਸ ਨੇ ਬਹੁਤ ਕੁਛ ਕਰਨਾ, ਕਿਰਦਾਰ ਕੁਸ਼ੀ ਕਰਨੀ ਉਹਦੀ।
ਇਹ ਤੇ ਬਹੁਤ ਸਾਰੀ ਇਹਨਾਂ ਨੇ ਬਦਨਾਮ ਕਰਨਾ ਹੈ ਨਾ ਸਰਕਾਰ ਕੁਛ
ਇਹਨਾਂ ਨੂੰ ਹੁਣ ਕੋਈ ਮੌਕਾ ਨਹੀਂ ਹੋਰ ਲੱਭਣ ਡਿਆ ਤੇ ਕਿਰਦਾਰ ਕੁਸ਼ੀ ਕਰਨੀ ਆ। ਇਹ ਜੋ ਮਰਜ਼ੀ ਕਰਨ ਤੇ ਵਾਹਿਗੁਰੂ ਨਾਲ। ਹਾਂ, ਸਾਰੇ ਤੋਂ ਸਾਰਿਆਂ ਕੋ
ਸਾਰੇ ਪਰਿਵਾਰ ਆਪਣੇ ਆਪ ਨਾਲ ਵੀ ਹੱਥ ਦੇ ਰਹੇ ਨੇ। ਉਹਨਾਂ ਦਾ ਸਿਰਫ ਸਾਈਨ ਕਰਾਏ ਨੇ, ਧੱਕੇ ਨਾਲ ਸਾਈਨ ਕਰਾਏ ਨੇ।
ਸਾਰੇ ਪਰਿਵਾਰ ਬੋਲਿਆ, ਸਾਰੇ ਪਰਿਵਾਰ ਬੋਲਿਆ, ਕੋਰੇ ਪੇਪਰ ਤੇ ਸਾਈਨ ਕਰਾਏ ਆ।
ਉਹਦੇ ਵਿੱਚ ਕੀ ਉਹਨਾਂ ਨੇ ਲਿਖਿਆ, ਕੀ ਨਹੀਂ ਲਿਖਿਆ, ਸਾਨੂੰ ਕੁਝ ਨਹੀਂ ਪਤਾ ਹੈਗਾ।
ਬਾਅਦ ਚ ਇਹਨਾਂ ਨੇ ਪਤਾ ਨਹੀਂ ਕੀ ਲਿਖਿਆ ਤੇ ਕੀ ਨਹੀਂ ਲਿਖਿਆ, ਜੋ ਮਰਜ਼ੀ ਲਿਖ ਦੇਣ,
ਜੇ ਇਹਨਾਂ ਨੂੰ ਇੰਨਾ ਡਰ ਹੈਗਾ, ਡਰ ਡਰ ਨਹੀਂ ਹੈਗਾ ਤੇ ਉਹਨਾਂ ਨੂੰ ਸਿੰਘਾਂ ਨੂੰ ਬਾਹਰ ਕੱਢਣ, ਆਪਣੇ ਬਿਆਨ ਦੇਣ ਉਹ ਕਿ ਉਹ ਸੱਚੀ ਉਹਨਾਂ ਨੇ ਦਿੱਤਾ ਕਿ ਨਹੀਂ ਦਿੱਤਾ, ਉਹਨਾਂ ਨੇ ਕਿਹਾ ਕਿ ਨਹੀਂ ਕਿਹਾ ਉਹਨਾਂ ਨੇ ਏਦਾਂ।
ਬਾਹਰ ਕੱਢਣ। ਆਹੋ, ਮੇਰੇ ਮੁੰਡਿਆਂ ਨੇ ਪੰਜਾਬ ਨੂੰ ਅੱਗ ਲਾਈ, ਤੂੰ ਤੇ ਅੱਗ 'ਚ ਸੜਿਆ ਨਹੀਂ।
ਉਹਨਾਂ ਨੂੰ ਤਾਂ ਬਾਹਰ ਨਹੀਂ, ਉਹਨਾਂ ਨੂੰ ਤਾਂ ਗਰਦਨ ਘੁਮਾਉਣ ਦਾ ਹੁਕਮ ਨਹੀਂ ਦੇ ਰਹੇ।
ਨਹੀਂ, ਜੇ ਮੇਰੇ ਮੁੰਡਿਆਂ ਨੇ ਅੱਗ ਲਾਈ ਪੰਜਾਬ 'ਚ, ਹਰਪਾਲ ਤੇ ਸੜਿਆ ਨਹੀਂ ਅੱਗ 'ਚ, ਇਹ ਕਿਦਾਂ ਬਚ ਗਿਆ? ਪੁਲਿਸ ਵੇਖ ਲਓ ਤੁਹਾਡੇ ਸਾਹਮਣੇ ਹੀ ਆ। ਸਿੱਖ ਸਿੱਖਾਂ ਨਾਲ ਧੱਕਾ ਹੋਣ ਡਿਆ, ਬਸ ਧੱਕਾ ਹੋਣ ਡਿਆ।
ਧੱਕੇ ਮਾਰ ਰਹੇ ਨੇ ਪੁਲਿਸ।
ਜਨਾਨੀਆਂ ਨਾਲ ਉਹਨਾਂ ਨੂੰ ਗੱਲ ਕਰਨ ਦਾ ਨਹੀਂ ਪਤਾ,
ਨਹੀਂ ਨਹੀਂ, ਬਿਲਕੁਲ ਸਾਨੂੰ ਨਹੀਂ ਨਹੀਂ ਜੀ, ਚਿਹਰੇ ਚਿਹਰੇ ਤੱਕ ਨਹੀਂ ਦੇਖਣ ਦਿੱਤੇ, ਗਰਦਨ ਤੱਕ ਨਹੀਂ ਉਹਨਾਂ ਨੂੰ ਘੁਮਾਉਣ ਦਿੱਤੀ ਪਿੱਛੇ ਮੁੜ ਕੇ।
ਕਿਸੇ ਨੂੰ ਨਹੀਂ ਮਿਲਣ। ਪਿੱਛੇ ਹਾਂ, ਸਰਾਸਰ ਧੱਕਾ ਵੇਖੋ ਬਈ, ਪੇਸ਼ੀ ਤੇ ਲਿਆਂਦੇ ਕਿੰਨੇ ਪਰਿਵਾਰ ਲੋ ਆਣ ਕੇ ਖੱਜਲ ਖਰਾਬ ਹੋਏ ਆ।
ਬਿਲਕੁਲ ਸਾਨੂੰ ਕਿਹਾ ਗਿਆ ਸੀ ਤੁਸੀਂ ਬੈਠੋ, ਜਦੋਂ ਬਾਹਰ ਨਿਕਲਣਗੇ।
ਕਿਉਂ ਨਹੀਂ ਮਿਲਦੇ? ਤੁਹਾਡੇ ਕੋ ਕੀ ਬੰਬ ਸੀ? ਕਿਸੇ ਨੇ ਨਾਰੇ ਲਾਏ ਸੀ? ਚਾਹੇ ਕਿਸੇ ਨੇ ਕੁਛ ਕੀਤਾ ਸੀ ਵਾਧੂ ਫਾਲਤੂ? ਸਾਰਿਆਂ ਨੇ, ਸਾਰੇ ਸਿੰਘਾਂ ਨੇ ਕਿਹਾ ਵੀ ਜਾਣ ਬੁੱਝ ਕੇ ਉਹਨੂੰ ਬਦਨਾਮ ਕੀਤਾ ਜਾਣ ਡਿਆ।
ਨੇ ਕੀਤਾ ਹੈ, ਸਾਰੇ ਸਿੰਘਾਂ ਨੇ ਕਿਹਾ ਕਿ ਏਦਾਂ ਕੋਈ ਗੱਲ ਨਹੀਂ ਹੈਗੀ। ਸਿੰਘਾਂ ਅੱਜ ਸਿੰਘ ਆਏ ਨੇ, ਕੱਲੇ ਕੱਲੇ ਦਾ ਬਿਆਨ ਲਓ, ਦੇਖੋ ਉਹਨਾਂ ਨੇ ਕਿੱਦਾਂ ਡਰੱਗ ਕਰਦੇ ਨੇ ਕਿ ਨਹੀਂ ਕਰਦੇ ਅੰਦਰ। ਕਿਉਂ ਨਹੀਂ ਅੱਜ ਆਉਣ ਦੇ ਰਹੇ ਸਾਹਮਣੇ ਉਹਨਾਂ ਨੂੰ, ਕੈਮਰੇ ਦੇ ਸਾਹਮਣੇ ਨਹੀਂ ਆਉਣ ਦੇ ਰਹੇ? ਕਿਉਂਕਿ ਪਤਾ ਉਹਨਾਂ ਨੇ ਸਾਰਾ ਖੁਲਾਸਾ ਕਰ ਦੇਣਾ, ਝੂਠ ਬੋਲਦੀ ਹੈ ਸਰਕਾਰ।
ਮੈਂ ਤੇ ਕਿਹਾ ਵਾ ਵੀ ਜੇ ਤੁਹਾਨੂੰ ਨਸ਼ੇ ਨਸ਼ੇੜੀ ਲੱਗਦਾ ਸਰਕਾਰ ਨੂੰ, ਤੇ ਇੱਕ ਘੰਟਾ ਛੱਡੇ ਉਹਨੂੰ, ਇੱਕ ਘੰਟੇ 'ਚ ਵੇਖ ਫਿਰ ਕੀ ਹੁੰਦਾ। ਛੱਡਣ ਉਹਨੂੰ, ਉਹਦੀ ਛੜੀ ਨੂੰ ਡੱਕ ਕੇ ਕਿਤੇ ਕਿਤੇ ਹਜ਼ਾਰਾਂ ਦੀ ਛੜੀ ਬਾਹਰ ਤੁਰੇ ਫਿਰਦੇ ਆ, ਉਹਨੂੰ ਕੀ ਕਰਨ ਨੂੰ ਡੱਕਿਆ ਉੱਥੇ? ਉਹ ਤੋਂ ਕਿਉਂ ਡਰੀ ਜਾਂਦੇ ਇੰਨਾ ਇਹ?